ਬੱਚਿਆਂ ਦੇ ਮਾਹਰ ਡਾਕਟਰ ਸਤੀਸ਼ ਜਿੰਦਲ ਵੱਲੋਂ ਕੀਤਾ ਗਿਆ ਆਪਣਾ ਕਲੀਨਿਕ ਅਤੇ ਮਾਤਾ ਸ਼ਾਂਤੀ ਦੇਵੀ ਤੋਂ ਇਸ ਦਾ ਕਟਵਾਇਆ ਗਿਆ ਰਿਬਨ। ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਛੱਬੀ ਸਾਲ ਦੀ ਸੇਵਾ ਨਿਭਾਉਣ ਤੋਂ ਬਾਅਦ ਲਈ ਗਈ ਰਿਟਾਇਰਮੈਂਟ ਤੋਂ ਬਾਅਦ ਬਠਿੰਡਾ ਸਿਵਲ ਹਸਪਤਾਲ ਦੇ ਐਸਐਮਓ ਰਹੇ ਡਾਕਟਰ ਸਤੀਸ਼ ਜਿੰਦਲ ਦੀ ਮਾਤਾ ਸ਼ਾਂਤੀ ਦੇਵੀ ਦਾ ਅੱਜ ਜਨਮ ਦਿਨ ਸੀ, ਤਾਂ ਉਹਨਾਂ ਦੇ ਜਨਮ ਦਿਨ ਦੇ ਉੱਤੇ ਅੱਜ ਡਾਕਟਰ ਸਤੀਸ਼ ਜਿੰਦਲ ਵੱਲੋਂ ਇੱਕ ਆਪਣੇ ਹੀ ਕਲੀਨਿਕ ਦਾ ਉਹਨਾਂ ਵੱਲੋਂ ਉਦਘਾਟਨ ਕੀਤਾ ਗਿਆ। ਦੱਸ ਦਈਏ ਕਿ ਇਹ ਬੱਚਿਆਂ ਦੇ ਮਾਹਰ ਡਾਕਟਰ ਹਨ ਅਤੇ ਇਹਨਾਂ ਵੱਲੋਂ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਆਪਣੇ ਕਲੀਨਿਕ ਦਾ ਉਦਘਾਟਨ ਕੀਤਾ ਗਿਆ। ਇਸ ਮੌਕੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਖੂਨਦਾਨ ਕੈਂਪ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਸਵੈ ਇੱਛਾ ਦੇ ਨਾਲ ਇੱਕ ਖੂਨਦਾਨੀਆਂ ਵੱਲੋਂ ਖੂਨਦਾਨ ਕੀਤਾ ਗਿਆ। ਇਸ ਨੂੰ ਦਿਖਾ ਰਹੀਆਂ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀਆਂ ਇਸ ਇਹ ਸਾਰੀਆਂ ਤਸਵੀਰਾਂ, ਜਿੱਥੇ ਬੱਚਿਆਂ ਦੇ ਮਾਹਰ ਡਾਕਟਰ ਜਿੰਦਲ ਵੱਲੋਂ ਇਹ ਆਪਣਾ ਇੱਕ ਕਲੀਨਿਕ ਖੋਲ੍ਹਿਆ ਗਿਆ ਹੈ। ਡਾਕਟਰ ਸਤੀਸ਼ ਜਿੰਦਲ ਜੋ ਬੱਚਿਆਂ ਦੇ ਮਾਹਰ ਹਨ ਤੇ ਬਠਿੰਡਾ ਸਿਵਲ ਹਸਪਤਾਲ ਦੇ ਅੰਦਰ ਉਹਨਾਂ ਵੱਲੋਂ ਛੱਬੀ ਸਾਲ ਦੀ ਸੇਵਾ ਨਿਭਾਈ ਅਤੇ ਛੱਬੀ ਸਾਲ ਦੀ ਸੇਵਾ ਨਿਭਾਉਣ ਤੋਂ ਬਾਅਦ ਉਹਨਾਂ ਵੱਲੋਂ ਆਪਣੀ ਰਿਟਾਇਰਮੈਂਟ ਲੈ ਲਈ ਗਈ ਅਤੇ ਅੱਜ ਮਾਤਾ ਸ਼ਾਂਤੀ ਦੇਵੀ ਜਿੰਦਲ ਦਾ ਜਿੱਥੇ ਜਨਮ ਦਿਨ ਸੀ, ਉਹਨਾਂ ਦੇ ਜਨਮ ਦਿਨ ਦੇ ਉੱਤੇ ਉਹਨਾਂ ਵੱਲੋਂ ਆਪਣਾ ਇੱਥੇ ਆਪਣਾ ਇੱਕ ਕਲੀਨਿਕ ਖੋਲ੍ਹਿਆ ਗਿਆ, ਜਿਸ ਦੇ ਵਿੱਚ ਵੱਡੀ ਗਿਣਤੀ ਵਿੱਚ ਡਾਕਟਰ ਵੀ ਸ਼ਾਮਲ ਹੋਏ, ਸਮਾਜ ਸੇਵੀ ਸ਼ਾਮਲ ਹੋਏ ਅਤੇ ਲੀਡਰ ਸ਼ਾਮਲ ਹੋਏ। ਦੇਖ ਲਓ ਤਸਵੀਰਾਂ ਦੇ ਵਿੱਚ ਇੱਕ ਖੂਨਦਾਨ ਕੈਂਪ ਦਾ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਇੱਥੇ ਇੱਕ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਵੈ ਇੱਛਾ ਦੇ ਨਾਲ ਖੂਨਦਾਨੀਆਂ ਵੱਲੋਂ ਆਪਣਾ ਖੂਨਦਾਨ ਕੀਤਾ ਗਿਆ। ਇਹਨਾਂ ਵੱਲੋਂ ਆਪਣਾ ਕਲੀਨਿਕ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਆਪਣਾ ਬੱਚਿਆਂ ਦਾ ਇੱਕ ਹਸਪਤਾਲ ਇਹਨਾਂ ਵੱਲੋਂ ਖੋਲ੍ਹਿਆ ਗਿਆ ਹੈ। ਦੱਸ ਦਈਏ ਕਿ ਪਹਿਲਾਂ ਵੀ ਇਹਨਾਂ ਵੱਲੋਂ ਲਗਾਤਾਰ ਬੱਚਿਆਂ ਦੇ ਲਈ ਸੇਵਾ ਕੀਤੀ ਗਈ ਹੈ ਤੇ ਇਹਨਾਂ ਦਾ ਨਾਲ ਇਹ ਵੀ ਕਹਿਣਾ ਹੈ ਕਿ ਅਗਰ ਕੋਈ ਵੀ ਵਿਅਕਤੀ ਜ਼ਰੂਰਤਮੰਦ ਹੈ ਤਾਂ ਉਹਨਾਂ ਤੋਂ ਫੀਸ ਵੀ ਨਹੀਂ ਇਹਨਾਂ ਵੱਲੋਂ ਆਪਣਾ ਲਈ ਜਾਵੇਗੀ ਤੇ ਇਹਨਾਂ ਵੱਲੋਂ ਪਹਿਲਾਂ ਵੀ ਇਸ ਤਰ੍ਹਾਂ ਦੇ ਆਪਣਾ ਉਪਰਾਲੇ ਕੀਤੇ ਜਾ ਰਹੇ ਆ। ਸੇਵਾ ਭਾਵਨਾ ਇਹਨਾਂ ਦੇ ਵਿੱਚ ਸ਼ੁਰੂ ਤੋਂ ਹੀ ਬਹੁਤ ਜ਼ਿਆਦਾ ਹੈ। ਇਹਨਾਂ ਦੀ ਮਾਤਾ ਸ਼ਾਂਤੀ ਦੇਵੀ ਜਿੰਦਲ ਦੇ ਜਨਮ ਦਿਨ 'ਤੇ ਇਹਨਾਂ ਵੱਲੋਂ ਪਹਿਲਾਂ ਵੀ ਬਹੁਤ ਜ਼ਿਆਦਾ ਸੇਵਾ ਕੀਤੀ ਜਾਂਦੀ ਹੈ ਤੇ ਹੁਣ ਇਹਨਾਂ ਵੱਲੋਂ ਉਹਨਾਂ ਦੇ ਜਨਮ ਦਿਨ ਆਪਣਾ ਦਿਨ ਦੇ ਉੱਤੇ ਆਪਣਾ ਕਲੀਨਿਕ ਖੋਲ੍ਹਿਆ ਹੈ। ਇਹਨਾਂ ਦਾ ਇਹ ਜਿਹੜਾ ਹੈਗਾ ਕਲੀਨਿਕ ਹੈ, ਇਹ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਬਿਲਕੁਲ ਸਾਹਮਣੇ ਹੈ ਤੇ ਇੱਥੇ ਇਹਨਾਂ ਵੱਲੋਂ ਇੱਕ ਖੂਨਦਾਨ ਕੈਂਪ ਦਾ ਵੀ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਸਵੈ ਇੱਛਾ ਦੇ ਨਾਲ ਵੱਡੀ ਗਿਣਤੀ ਵਿੱਚ ਖੂਨਦਾਨੀਆਂ ਨੇ ਖੂਨਦਾਨ ਕੀਤਾ। ਦੇਖ ਲਓ ਤਸਵੀਰਾਂ ਤੇ ਨਾਲ ਨਾਲ ਇਹਨਾਂ ਵੱਲੋਂ ਵਾਤਾਵਰਨ ਨੂੰ ਹਰਾ ਭਰਿਆ ਕਰਨ ਦੇ ਲਈ ਆਪਣਾ ਪੌਦੇ ਵੀ ਵੰਡੇ ਗਏ। ਵੱਡੀ ਗਿਣਤੀ ਦੇ ਵਿੱਚ ਜਿੱਥੇ ਇੱਥੇ ਲੋਕ ਆਏ ਹੋਏ ਸਨ, ਇਹਨਾਂ ਵੱਲੋਂ ਉੱਥੇ ਨਾਲ ਨਾਲ ਇਹਨਾਂ ਸਾਰੇ ਜਿੰਨੇ ਵੀ ਇੱਥੇ ਆਪਣਾ ਇਹਨਾਂ ਦੇ ਆਪਣਾ ਉਦਘਾਟਨ ਸਮੇਂ ਆਏ ਸਨ ਤੇ ਇਹਨਾਂ ਵੱਲੋਂ ਉੱਥੇ ਆਪਣਾ ਪੌਦੇ ਵੰਡੇ ਗਏ।
ਇਸ ਮੌਕੇ ਵੱਡੀ ਗਿਣਤੀ ਵਿੱਚ ਇੱਥੇ ਆਪਣਾ ਡਾਕਟਰ ਸ਼ਾਮਲ ਹੋਏ। ਉੱਥੇ ਬਠਿੰਡਾ ਸ਼ਹਿਰ ਦੇ ਪੋਲੀਟੀਕਲ ਇੱਥੇ ਲੀਡਰ ਵੀ ਆਏ ਤੇ ਨਾਲ ਨਾਲ ਸਮਾਜ ਸੇਵੀ ਵੀ ਆਏ ਅਤੇ ਹੋਰ ਵੀ ਵੱਡੀ ਗਿਣਤੀ ਵਿੱਚ ਲੋਕ ਇੱਥੇ ਇਸ ਦੇ ਵਿੱਚ ਸ਼ਾਮਲ ਹੋਏ। ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਦੇ ਸਾਹਮਣੇ ਦੀਆਂ ਸਾਰੀਆਂ ਤਸਵੀਰਾਂ, ਜਿੱਥੇ ਡਾਕਟਰ ਸਤੀਸ਼ ਜਿੰਦਲ ਵੱਲੋਂ ਆਪਣਾ ਕਲੀਨਿਕ ਖੋਲ੍ਹਿਆ ਗਿਆ। ਬੱਚਿਆਂ ਦੇ ਮਾਹਰ ਇਹ ਇਹ ਡਾਕਟਰ ਹਨ ਅਤੇ ਇਹ ਇਹਨਾਂ ਵੱਲੋਂ ਛੱਬੀ ਸਾਲ ਬਠਿੰਡਾ ਦੇ ਸਿਵਲ ਹਸਪਤਾਲ ਦੇ ਅੰਦਰ ਆਪਣਾ ਸੇਵਾ ਨਿਭਾਈ ਹੈ ਤੇ ਛੱਬੀ ਸਾਲ ਤੋਂ ਬਾਅਦ ਇਹਨਾਂ ਨੇ ਇਹਨਾਂ ਵੱਲੋਂ ਹੁਣ ਆਪਣਾ ਰਿਟਾਇਰਮੈਂਟ ਲਈ ਗਈ ਤੇ ਮਾਤਾ ਸ਼ਾਂਤੀ ਦੇਵੀ ਜਿੰਦਲ ਨੂੰ ਯੂਨਾਈਟਿਡ ਵੈਲਫੇਅਰ ਸੁਸਾਇਟੀ ਵੱਲੋਂ ਇੱਕ ਸਨਮਾਨ ਚਿੰਨ੍ਹ ਵੀ ਇਹਨਾਂ ਵੱਲੋਂ ਅਪ ਦਿੱਤਾ ਗਿਆ।
ਅ, ਅੱਜ ਇੱਥੇ ਮਾਡਲ ਟਾਊਨ ਗੁਰਦੁਆਰਾ ਸਾਹਿਬ ਕੋਲੇ ਡਾਕਟਰ ਸਤੀਸ਼ ਜਿੰਦਲ, ਜੋ ਬੱਚਿਆਂ ਦੇ ਬਹੁਤ ਹੀ ਮਸ਼ਹੂਰ ਡਾਕਟਰ ਨੇ, ਕਾਫੀ ਲੰਬਾ ਸਮਾਂ ਉਹਨਾਂ ਨੇ ਸਰਕਾਰੀ ਹਸਪਤਾਲ 'ਚ ਸੇਵਾਵਾਂ ਦਿੱਤੀਆਂ ਨੇ। ਉਹਨਾਂ ਨੇ ਆਪਣੇ ਨਵੇਂ ਕਾਰੋਬਾਰ ਦੀ, ਨਵੇਂ ਕਲੀਨਿਕ ਦਾ ਆਰੰਭ ਕੀਤਾ ਹੈ। ਅੱਜ ਉਹਨਾਂ ਦੀ ਮਾਤਾ ਅ, ਸ਼੍ਰੀਮਤੀ ਸ਼ਾਂਤੀ ਸ਼ਾਂਤੀ ਜਿੰਦਲ ਦੇ ਜਨਮ ਦਿਨ ਵੀ ਹੈ। ਇਸ ਮੌਕੇ ਤੇ ਉਹਨਾਂ ਨੇ ਆਪਣੇ ਕਲੀਨਿਕ ਦਾ ਵੀ ਉਦਘਾਟਨ ਕੀਤਾ ਤੇ ਬਹੁਤ ਹੀ ਵਧੀਆ ਉਪਰਾਲਾ ਹੈ ਕਿ ਉਹਨਾਂ ਨੇ ਇੱਕ ਬਲੱਡ ਖੂਨਦਾਨ ਕੈਂਪ ਵੀ ਲਗਾਇਆ ਗਿਆ ਤੇ ਮਤਲਬ ਉਹ ਆਪਣੀਆਂ ਜਿਹੜੀਆਂ ਸਰਕਾਰੀ ਨੌਕਰੀ ਦੇ ਵਿੱਚ ਹੁੰਦੇ ਜੋ ਉਹਨਾਂ ਦੀ ਸੇਵਾ ਭਾਵਨਾ ਸੀ, ਉਹੀ ਸੇਵਾ ਭਾਵਨਾ ਨੂੰ ਲੈ ਕੇ ਉਹਨਾਂ ਨੇ ਅੱਜ ਆਪਣੇ ਕਲੀਨਿਕ ਦਾ ਆਰੰਭ ਕੀਤਾ। ਆਪਾਂ ਅ, ਉਹਨਾਂ ਨੂੰ ਬਹੁਤ ਮੁਬਾਰਕਬਾਦ ਦਿੰਦੇ ਹਾਂ ਤੇ ਉਮੀਦ ਕਰਦੇ ਹਾਂ ਕਿ ਅਜਿਹੀਆਂ ਜੋ ਸਮਾਜ ਸੇਵਾ ਵਾਲੀਆਂ ਉਹਨਾਂ ਦੀਆਂ ਗਤੀਵਿਧੀਆਂ ਨੇ, ਉਹ ਪਹਿਲਾਂ ਦੀ ਤਰ੍ਹਾਂ ਹੀ ਉਵੇਂ ਚੱਲਦੀਆਂ ਰਹਿਣਗੀਆਂ। ਧੰਨਵਾਦ।
ਅੱਜ
ਕੀ ਨਾਮ ਹੈ ਤੁਹਾਡਾ ਬਾਈ?
ਅ, ਮੇਰਾ ਨਾਮ ਜੀ ਡਾਕਟਰ ਇੰਦਰਦੀਪ ਸਿੰਘ ਸਰਾਏ ਜੀ ਤੇ ਮੈਂ ਐਜ਼ ਐਸਐਮਓ ਰਿਟਾਇਰ ਹੋਇਆ ਅ, ਸ- ਤੇ ਬਠਿੰਡੇ ਦੀ ਮੇਰੀ ਜ਼ਿਆਦਾ ਸਰਵਿਸ ਹੈ ਤੇ ਬਲੱਡ ਬੈਂਕ ਦੇ ਕਾਫੀ ਸੇਵਾ ਨਿਭਾਈ ਹੈ ਦਸ ਬਾਰਾਂ ਸਾਲ ਦੇ ਕਰੀਬ। ਡਾਕਟਰ ਸਤੀਸ਼ ਜਿੰਦਲ ਨੂੰ ਮੈਂ ਬਹੁਤ ਬਹੁਤ ਮੁਬਾਰਕਬਾਦ ਦਿੰਦਾ। ਐਜ਼ ਐਸਐਮਓ ਸਿਵਲ ਹਸਪਤਾਲ ਸੇਵਾ ਨਿਭਾ ਰਹੇ ਸੀ, ਹੁਣ ਇਹਨਾਂ ਨੇ ਆਪਣਾ ਕੰਮ ਸ਼ੁਰੂ ਕੀਤਾ ਹੈ। ਬਹੁਤ ਬਹੁਤ ਮੁਬਾਰਕਾਂ ਸਰ ਜੀ ਨੂੰ। ਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਘੱਟੋ ਘੱਟ ਵੀਹ ਪੱਚੀ ਸਾਲ ਤੋਂ ਇਹ ਬਲੱਡ ਡੋਨੇਸ਼ਨ ਦਾ ਕੰਮ ਕਰ ਰਹੀ ਹੈ ਤੇ ਮੈਂ ਭੱਟ ਸਾਹਿਬ ਨੂੰ, ਸਾਰੇ ਸੁਸਾਇਟੀ ਮੈਂਬਰਸ ਨੂੰ ਇਹਦੀ ਮੁਬਾਰਕਬਾਦ ਦਿੰਦਾ। ਇਹ ਸਿਵਲ ਹਸਪਤਾਲ ਨਾਲ ਹੀ ਹਮੇਸ਼ਾ ਤੋਂ ਇਹ ਸੁਸਾਇਟੀ ਜੁੜੀ ਰਹੀ ਹੈ ਤੇ ਆਸ ਕਰਦਾ ਅੱਗੇ ਤੋਂ ਵੀ ਇਹ ਇਸ ਤਰ੍ਹਾਂ ਹੀ ਸ਼ਲਾਘਾਯੋਗ ਕੰਮ ਕਰਦੇ ਰਹਿਣਗੇ। ਵੰਸ ਅਗੇਨ ਡਾਕਟਰ ਜਿੰਦਲ ਨੂੰ ਮੁਬਾਰਕਾਂ ਤੇ ਯੂਨਾਈਟਿਡ ਵੈਲਫੇਅਰ ਸੁਸਾਇਟੀ ਨੂੰ ਖੂਨਦਾਨ ਦੇ ਵਿੱਚ ਯੋਗਦਾਨ ਪਾਉਣ ਵਿੱਚ ਬਹੁਤ ਬਹੁਤ ਮੁਬਾਰਕਾਂ ਜੀ।
ਅੱਜ ਬੜੀ ਖੁਸ਼ੀ ਦਾ ਦਿਹਾੜਾ ਹੈ ਕਿ ਸਾਡੇ ਬੜੇ ਹੀ ਸਤਿਕਾਰਯੋਗ ਡਾਕਟਰ ਸਤੀਸ਼ ਜਿੰਦਲ ਜੀ, ਜੋ ਕਿ ਐਸਐਮਓ ਦੇ ਅਹੁਦੇ ਤੋਂ ਸੇਵਾ ਮੁਕਤ ਹੋਏ ਨੇ ਤੇ ਉਹਨਾਂ ਨੇ ਆਪਣੇ ਕਲੀਨਿਕ ਦਾ ਉਦਘਾਟਨ ਕੀਤਾ ਹੈ। ਉਦਘਾਟਨ ਵੀ ਉਸ ਦਿਨ ਕੀਤਾ ਹੈ ਜੋ ਆਪਣੇ ਸਤਿਕਾਰਯੋਗ ਮਾਤਾ ਜੀ ਦੇ ਜਨਮ ਦਿਹਾੜੇ ਦੇ ਉੱਪਰ ਦੀ ਖੁਸ਼ੀ ਦੇ ਵਿੱਚ ਕੀਤਾ ਹੈ ਤੇ ਉਹਨਾਂ ਨੇ ਮਾਤਾ ਜੀ ਤੋਂ ਹੀ ਰਿਬਨ ਕਟਵਾਇਆ।
ਬੜੀ ਖੁਸ਼ੀ ਦੀ ਗੱਲ ਹੈ ਕਿ ਸਾਡੇ ਇਹ ਮਾਤਾ ਜੀ ਸ਼ਾਂਤੀ ਜਿੰਦਲ ਜੀ ਇੱਕ ਬਹੁਤ ਹੀ ਪੁਰਾਣੇ ਖੂਨਦਾਨੀ ਰਹੇ ਨੇ, ਜੋ ਕਿ ਲਗਭਗ ਛੱਬੀ ਸਤਾਈ ਵਾਰ ਖੁਦ ਖੂਨਦਾਨ ਕਰ ਚੁੱਕੇ ਨੇ। ਅੱਜ ਉਹ ਜਦੋਂ ਉਸ ਵੇਲੇ ਖੁਸ਼ੀ ਹੋਈ ਜਦੋਂ ਉਹਨਾਂ ਨੇ ਆ ਕੇ ਸਾਰੇ ਹੀ ਖੂਨਦਾਨੀਆਂ ਨੂੰ ਅਸ਼ੀਰਵਾਦ ਦਿੱਤਾ ਤੇ ਅਸੀਂ ਸਾਰੇ ਸਮੂਹ ਖੂਨਦਾਨੀਆਂ ਵੱਲੋਂ ਡਾਕਟਰ ਸਤੀਸ਼ ਜਿੰਦਲ ਜੀ ਨੂੰ ਬਹੁਤ ਬਹੁਤ ਮੁਬਾਰਕਾਂ ਦਿੰਦੇ ਹਾਂ ਤੇ ਉਹਨਾਂ ਦੇ ਪਰਿਵਾਰ ਨੂੰ ਵੀ ਬਹੁਤ ਬਹੁਤ ਸਾਡੇ ਵੱਲੋਂ ਮੁਬਾਰਕਾਂ।
ਹਾਂਜੀ, ਕੀ ਨਾਮ ਹੈ ਤੇ ਕੀ ਕਹਿਣਾ ਚਾਹੋਗੇ ਅੱਜ ਦੇ?
ਨਮਸਕਾਰ ਜੀ, ਮੈਂ doctor Ritika, as a blood bank incharge civil hospital Bathinda ਦੇ ਬਲੱਡ ਬੈਂਕ ਵਿੱਚ ਕੰਮ ਕਰ ਰਹੀ ਹਾਂ। ਅੱਜ ਅਸੀਂ ਇੱਥੇ ਮਾਤਾ ਸ਼ਾਂਤੀ ਜਿੰਦਲ ਜੀ ਦੇ ਜਨਮ ਦਿਹਾੜੇ ਵਾਸਤੇ ਅ, ਇਕੱਤਰਿਤ ਹੋਏ ਹਾਂ। ਅੱਜ ਸਾਡੇ ਐਸਐਮਓ ਸਰ ਜੋ ਰਿਟਾਇਰ ਹੋ ਚੁੱਕੇ ਹੈ, ਉਹਨਾਂ ਦੇ ਮਾਤਾ ਜੀ ਦਾ ਜਨਮ ਦਿਨ ਹੈ, ਜੋ ਕਿ ਰਾਮਪੁਰਾ ਫੂਲ ਤੇ ਸਟਾਰ ਡੋਨਰ ਰਹਿ ਚੁੱਕੇ ਹੈ। ਉਹਨਾਂ ਨੇ ਵੀ ਲਗਭਗ ਵੀਹ ਵਾਰ ਤੋਂ ਵੱਧ ਡੋਨੇਟ ਕਰ ਚੁੱਕੇ ਹੈ ਔਰ ਉਹਨਾਂ ਤੋਂ ਅੱਜ ਅਸੀਂ ਰਿਬਨ ਕਟਵਾ ਕੇ ਬਲੱਡ ਡੋਨੇਸ਼ਨ ਕੈਂਪ ਦਾ ਆਯੋਜਨ ਕੀਤਾ ਹੈ ਇੱਥੇ। ਔਰ ਅੱਜ ਦੇ ਦਿਨ ਹੀ ਸਰ ਨੇ ਆਪ ਦਾ ਚਾਈਲਡ ਕੇਅਰ ਕਲੀਨਿਕ ਵੀ ਸਟਾਰਟ ਕੀਤਾ ਹੈ। ਇੱਥੇ ਜਿੰਨੇ ਵੀ ਡੋਨਰਸ ਆਏ ਹੈ, ਉਹਨਾਂ ਦੇ ਵਿੱਚ ਬਹੁਤ ਹੀ ਉਤਸ਼ਾਹ ਪਾਇਆ ਗਿਆ ਹੈ ਔਰ ਮੈਂ ਇਹ ਅਪੀਲ ਕਰੂੰਗੀ ਹਰ ਇੱਕ ਨੌਜਵਾਨ ਨੂੰ ਕਿ ਇਸੇ ਅ, ਹਰ ਇੱਕ ਨੌਜਵਾਨ ਨੂੰ ਮੈਂ ਇਹ ਅਪੀਲ ਕਰੂੰਗੀ ਕਿ ਇਸੇ ਉਸ ਉਤਸ਼ਾਹ ਨਾਲ ਸਾਰੇ ਹੀ ਡੋਨੇਟ ਕਰਨ, ਤਾਂ ਜੋ ਆਪਾਂ ਨੂੰ ਬਲੱਡ ਦੀ ਕਮੀ ਨਾ ਹੋਵੇ ਪੰਜਾਬ ਦੇ ਵਿੱਚ। ਧੰਨਵਾਦ।
ਅੱਜ ਅਠਾਰਾਂ ਅਗਸਤ ਨੂੰ ਛੱਬੀ ਸਾਲ ਦੀ ਸਰਵਿਸ ਤੋਂ ਬਾਅਦ ਪ੍ਰੀ ਮੈਚੁਰ ਰਿਟਾਇਰਮੈਂਟ ਲੈ ਕੇ ਇੱਕ ਛੋਟੀ ਜਿਹੀ ਕਲੀਨਿਕ ਜਿਹੜੀ ਹੈ ਬੱਚਿਆਂ ਦੀ, ਉਹ ਕੀਤੀ ਹੈ, ਇਹ ਸੋਚਦੇ ਹੋਏ ਕਿ ਆਉਣ ਵਾਲੇ ਸਮੇਂ 'ਚ ਅਸੀਂ ਹੋਰ ਕਲੀਨਿਕਲ ਟਾਈਮ ਜਿਹੜਾ ਵੱਧ ਦੇ ਸਕੀਏ ਤੇ ਬੱਚਿਆਂ ਦੀ ਸਿਹਤ ਨੂੰ ਇੱਕ ਉੱਚੇ ਲੈਵਲ ਤੇ ਜਾ ਸਕੀਏ।
ਕਿਹੜੀ ਜਗ੍ਹਾ ਤੇ ਕੀਤੀ ਗਈ ਮੈਂ ਲੋਕੇਸ਼ਨ ਦਾ?
ਇਹ ਫੇਜ਼ ਇੱਕ ਮਾਡਲ ਟਾਊਨ ਗੁਰਦੁਆਰਾ ਸਾਹਿਬ ਹੈ, ਉਹਦੇ ਸਾਹਮਣੇ ਐਸਸੀਓ ਨੰਬਰ ਨੌਂ ਬੁੱਢਾ ਬੀਡੀਏ ਦਫ਼ਤਰ ਦੇ ਨਾਲ ਉੱਥੇ ਜਿਹੜੀ ਹੈ ਕਲੀਨਿਕ ਸ਼ੁਰੂ ਕੀਤੀ ਗਈ।